ਇਸ ਵਕਤ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦੀ ਜੋ ਲੜੀ ਸੀ ਉਹ ਸੰਭਾਲ ਲਈ ਹੈ ਔਰ ਸੁਖਜੀਤ ਸਿੰਘ ਦਾ ਮਰਨ ਵਰਤ ਖੋਲ ਦਿੱਤਾ ਗਿਆ ਹੈ। ਤਾਂ ਖਨੌਰੀ ਬਾਰਡਰ ਤੋਂ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਸੁਖਜੀਤ ਸਿੰਘ ਦੇ ਵੱਲੋਂ ਮਰਨ ਵਰਤ ਜੋ ਹੈ ਉਹ ਖੋਲ ਦਿੱਤਾ ਗਿਆ ਹੈ ਔਰ ਜਗਜੀਤ ਸਿੰਘ ਡੱਲੇਵਾਲ ਇਸ ਮਰਨ ਵਰਤ ਨੂੰ ਲਗਾਤਾਰ ਜਾਰੀ ਰੱਖਣਗੇ ਔਰ ਲੜੀਵਾਰ ਦੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਇਸ ਮਰਨ ਵਰਤ ਦੀ ਲੜੀ ਨੂੰ ਵਧਾਉਣਗੇ। ਜਿਸ ਤਰੀਕੇ ਦੇ ਨਾਲ ਪਹਿਲਾਂ ਫੈਸਲਾ ਹੋਇਆ ਸੀ ਕਿ ਜਗਜੀਤ ਸਿੰਘ ਡੱਲੇਵਾਲ ਛੱਬੀ ਜਨ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠਣਗੇ, ਪਰ ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੇ ਹਿਰਾਸਤ ਦੇ ਵਿੱਚ ਹੀ ਮਰਨ ਵਰਤ ਸ਼ੁਰੂ ਕੀਤਾ। ਪਰ ਇੱਕ ਪਾਸੇ ਸੁਖਜੀਤ ਸਿੰਘ ਹੋਰਾਂ ਦੇ ਵੱਲੋਂ ਖਨੌਰੀ ਤੋਂ ਮਰਨ ਵਰਤ ਦਾ ਐਲਾਨ ਕਰ ਦਿੱਤਾ ਸੀ ਔਰ ਦੋਹੇ ਹੀ ਮਰਨ ਵਰਤ ਤੇ ਬੈਠੇ ਹੋਏ ਸਨ ਔਰ ਬੈਠਕਾਂ ਦਾ ਦੌਰ ਜੋ ਕਿਸਾਨਾਂ ਦੇ ਵਿਚਕਾਰ ਲਗਾਤਾਰ ਜਾਰੀ ਸੀ। ਤਾਂ ਹੁਣ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਜਾਰੀ ਰੱਖਣਗੇ ਔਰ ਸੁਖਜੀਤ ਸਿੰਘ ਲੜੀਵਾਰ ਜਿਸ ਮੁਤਾਬਕ ਜੋ ਪਹਿਲਾਂ ਚਰਚਾ ਹੋਈ ਸੀ ਉਸੇ ਤਰੀਕੇ ਦੇ ਨਾਲ ਆਪਣਾ ਮਰਨ ਵਰਤ ਸ਼ੁਰੂ ਕਰਨਗੇ, ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਵਿਗੜਦੀ ਹੈ। ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਮੇਰੀ ਮੌਤ ਤੋਂ ਬਾਅਦ ਮੇਰੀ ਮ੍ਰਿਤਕ ਦੇਹ ਨੂੰ ਇਸ ਬਾਰਡਰ ਤੇ ਰੱਖਿਆ ਜਾਵੇ, ਘਰ ਨਾ ਲੈ ਕੇ ਜਾਇਆ ਜਾਵੇ ਔਰ ਇਸ ਧਰਨੇ ਨੂੰ ਅੱਗੇ ਵਧਾਇਆ ਜਾਵੇ, ਇਸ ਧਰਨੇ ਨੂੰ ਮਜ਼ਬੂਤ ਕੀਤਾ ਜਾਵੇ। ਉਸ ਤੋਂ ਬਾਅਦ ਸੁਖਜੀਤ ਸਿੰਘ ਮਰਨ ਵਰਤ ਤੇ ਬੈਠਣਗੇ। ਔਰ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਬਾਰੇ ਖਬਰ ਸਾਨੂੰ ਮਿਲੀ ਹੈ ਕਿ ਸੱਤ ਕਿਲੋ ਭਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਪਿਛਲੇ ਤਿੰਨ ਦਿਨਾਂ ਦੇ ਮਰਨ ਵਰਤ ਦੌਰਾਨ ਘਟ ਚੁੱਕਿਆ ਹੈ ਔਰ ਉਹਨਾਂ ਦੀ ਸਿਹਤ ਵਿਗੜ ਵੀ ਸਕਦੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੈਂਸਰ ਵੀ ਹੈ ਔਰ ਡਿਟੇਨ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ। ਤਾਂ ਉਹਨਾਂ ਦੀ ਸਿਹਤ ਔਰ ਉਹਨਾਂ ਦੀ ਉਹਨਾਂ ਦਾ ਮੈਡੀਕਲ ਚੈੱਕਅਪ ਦੇ ਲਈ ਲੈ ਕੇ ਗਏ ਸੀ, ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਇੱਕ ਸੂਈ ਤੱਕ ਮੈਨੂੰ ਨਹੀਂ ਲਗਾਈ ਗਈ, ਤਾਂ ਫਿਰ ਮੇਰਾ ਮੈਡੀਕਲ ਚੈੱਕਅਪ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਕਹਿ ਰਿਹਾ ਕਿ ਮੇਰਾ ਮੈਡੀਕਲ ਚੈੱਕਅਪ ਹੋਇਆ। ਤਾਂ ਇਹ ਤਲਖੀ ਜੋ ਪ੍ਰਸ਼ਾਸਨ ਤੇ ਕਿਸਾਨ ਲੀਡਰਾਂ ਵਿਚਕਾਰ ਹੋਈ ਔਰ ਅੱਜ ਕਿਸਾਨਾਂ ਦੇ ਵੱਲੋਂ ਇਸ ਬੈਠਕ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਲੜੀਵਾਰ ਅਨੁਸਾਰ ਹੀ ਮਰਨ ਵਰਤ ਤੇ ਲੀਡਰ ਬੈਠਣਗੇ ਔਰ ਸੁਖਜੀਤ ਸਿੰਘ ਦਾ ਮਰਨ ਵਰਤ ਨਾਰੀਅਲ ਪਾਣੀ ਪਿਆ ਕੇ ਖੁਲਾਇਆ ਗਿਆ ਮੌਕੇ ਤੇ ਔਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਲਗਾਤਾਰ ਬੈਠੇ ਹੋਏ ਨੇ, ਬਰਕਰਾਰ ਹੈ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ ਨਾਲ ਕਿਸਾਨ ਲੀਡਰ ਆਗੂ, ਸੀਨੀਅਰ ਕਿਸਾਨ ਆਗੂ ਬੈਠੇ ਨੇ ਔਰ ਸੁਖਜੀਤ ਸਿੰਘ ਹੋਰਾਂ ਨੂੰ ਸਨਮਾਨਿਤ ਕਰਕੇ ਔਰ ਉਹਨਾਂ ਨੂੰ ਨਾਰੀਅਲ ਪਾਣੀ ਪਿਆ ਕੇ ਉਹਨਾਂ ਦਾ ਮਰਨ ਵਰਤ ਜੋ ਹੈ ਉਹ ਖੋਲਿਆ ਗਿਆ। ਔਰ ਨਾਲ ਹੀ ਤੁਹਾਨੂੰ ਇਸ ਤੇ ਜਾਣਕਾਰੀ ਦੇ ਦਈਏ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਪਰਿਵਾਰ ਵੀ ਮੌਕੇ ਤੇ ਮੌਜੂਦ ਹੈ। ਪਰ ਫਿਲਹਾਲ ਖਨੌਰੀ ਬਾਰਡਰ ਤੋਂ ਅਹਿਮ ਅਪਡੇਟ ਜੋ ਸਾਹਮਣੇ ਆ ਰਹੀ ਆ ਉਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠੇ ਨੇ ਔਰ ਲਗਾਤਾਰ ਜਾਰੀ ਰੱਖਣਗੇ ਇਹ ਭੁੱਖ ਹੜਤਾਲ ਔਰ ਸੁਖਜੀਤ ਸਿੰਘ ਹੋਰਾਂ ਦਾ ਮਰਨ ਵਰਤ ਖਤਮ ਕਰ ਦਿੱਤਾ ਗਿਆ।